ਦੋਸਤੋ, UK ਦੇ ਸ਼ਹਿਰ ਲੈਸਟਰ ਤੋਂ ਇੱਕ ਬੜੀ ਹੀ ਦਰਦਨਾਕ ਜਿਹੜੀ ਖਬਰ ਸਾਹਮਣੇ ਆਈ ਆ। Bhim Kohli ਜੀ ਹੁਣੀ ਅਹ ਉੱਥੇ ਦੇ ਇੱਕ ਅਹ, ਜਿਹੜੇ ਏਸ਼ੀਅਨ ਨਾਗਰਿਕ ਲੈਸਟਰ ਦੇ, ਉਹਨਾਂ ਦੀ ਮੌਤ ਹੋਣ ਦੀ, ਉਹਨਾਂ ਤੇ ਅਟੈਕ ਹੋਣ ਦੀ ਜਿਹੜੀ ਖਬਰ ਸਾਹਮਣੇ ਆਈ ਆ। ਐਤਵਾਰ ਸ਼ਾਮ ਨੂੰ ਦੱਸਿਆ ਜਾ ਰਿਹਾ ਕਿ ਉਹਨਾਂ ਤੇ ਹਮਲਾ ਹੁੰਦਾ ਤੇ ਜਿਹੜੀ ਦੂਸਰੇ ਦਿਨ ਉਹਨਾਂ ਦੀ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਆ। ਇਹ ਸਾਰੀ ਘਟਨਾ ਕੀ ਹੈ, ਕਿ- ਇਹ- ਇਹਦਾ ਕੀ ਜਿਹੜਾ ਹੁਣ ਤੱਕ ਇਹਦੇ ਬਾਬਤ ਜਾਣਕਾਰੀਆਂ ਨਿਕਲ ਕੇ ਮੀਡੀਆ ਦੇ ਵਿੱਚ ਸਾਹਮਣੇ ਆਈਆਂ, ਉਹ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਹ Bhim Kohli ਹੁਣੀ ਅਹ, ਇਹਨਾਂ ਦੀ ਉਮਰ ਜੀ ਅੱਸੀ ਸਾਲ ਅਹ, ਦੱਸੀ ਗਈ ਆ ਤੇ ਇਹਨਾਂ ਨੂੰ ਇੱਕ ਬਹੁਤ ਹੀ ਪਰਿਵਾਰਕ ਇਨਸਾਨ ਜਿਹੜਾ ਮੀਡੀਆ ਦੇ ਵਿੱਚ ਇਹਨਾਂ ਦੇ ਪਰਿਵਾਰ ਨੇ ਦੱਸਿਆ ਕਿ ਇੱਕ ਬਹੁਤ ਹੀ ਆਪਣੇ ਪੋਤੇ ਪੋਤੀਆਂ ਦੇ ਵਿੱਚ, ਆਪਣੇ ਦੋਹਤੇ ਦੋਹਤੀਆਂ ਦੇ ਵਿੱਚ ਖੁਸ਼ ਰਹਿਣ ਵਾਲਾ, ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਵਾਲਾ ਇੱਕ ਬਹੁਤ ਹੀ ਜਿਹੜਾ ਪਿਆਰਾ ਇਨਸਾਨ ਸੀ, ਅਹ, ਅਹ, ਜਿਹੜਾ ਆਪਣੇ ਅਹ, ਪਰਿਵਾਰ ਦੇ ਵਿੱਚ ਹਮੇਸ਼ਾ ਖੁਸ਼ ਰਹਿੰਦਾ ਸੀ ਤੇ ਉਹਨਾਂ ਨੂੰ ਵੀ ਖੁਸ਼ ਰੱਖਦਾ ਸੀ। ਸੋ ਇਹ ਆਪਣੇ ਅ, ਜਿਹੜਾ ਕੁੱਤੇ ਨੂੰ ਲੈ ਕੇ, ਆਪਣੇ ਡੌਗ ਨੂੰ ਲੈ ਕੇ ਉਹਨੂੰ ਵਾਕ ਲਈ ਲੈ ਕੇ ਜਾਂਦੇ ਸੀ ਇੱਕ ਉਹਨਾਂ ਦੇ ਘਰ ਦੇ ਨਜ਼ਦੀਕ ਜਿਹੜੀ ਪਾਰਕ ਹੈ ਉੱਥੇ ਦਿਨ ਦੇ ਵਿੱਚ ਕਈ ਵਾਰ। ਸੋ ਇਹ ਵੈਸੇ ਇਹ ਜਿਹੜੇ ਅੱਸੀ ਸਾਲਾਂ ਦੇ Bhim Kohli ਆ, ਇਹਨਾਂ ਦਾ ਅ, ਦੱਸਿਆ ਗਿਆ ਜਿਹੜਾ ਮੀਡੀਆ ਦੇ ਵਿੱਚ ਮੈਂ ਸੁਣਿਆ ਕਿ ਇਹਨਾਂ ਦਾ ਸੰਬੰਧ ਸੀਗਾ ਅ, ਜਿਹੜਾ ਕੱਪੜੇ ਦੇ ਵਪਾਰ ਦੇ ਨਾਲ। ਪਹਿਲਾਂ ਇਹਨਾਂ ਦੀਆਂ ਜਿਹੜੀਆਂ ਕੋਈ ਫੈਕਟਰੀ ਵਗੈਰਾ ਸੀਗੀ। ਅ, ਆਪਣੇ ਇੱਥੇ ਇੰਗਲੈਂਡ ਦੇ ਵਿੱਚ, UK ਦੇ ਵਿੱਚ ਬਹੁਤ ਸਾਰੇ ਲੋਕ ਖਾਸ ਕਰਕੇ ਜਿਹੜੇ ਪਹਿਲਾਂ ਆਏ ਹੋਏ ਨੇ, ਉਹ ਤੁਹਾਨੂੰ ਦੱਸ ਦ- ਦੱਸਦੇ ਹੋਣੇ ਆ ਕਿ ਪਹਿਲਾਂ ਕੱਪੜੇ ਦਾ ਵਪਾਰ ਇੱਥੇ ਬਹੁਤ ਜ਼ਿਆਦਾ ਹੁੰਦਾ ਸੀ ਅ, ਤੇ ਲੈਸਟਰ ਉਹਦਾ ਗੜ੍ਹ ਮੰਨਿਆ ਜਾਂਦਾ ਸੀ, ਜਿੱਥੇ ਬਹੁਤ ਸਾਰੇ ਜਿਹੜੇ ਲੋਕ ਕੱਪੜੇ ਦਾ ਕੰਮ ਕਰਦੇ ਸੀ। ਸੋ ਇਹਨਾਂ ਦੀ ਵੀ ਜਿਹੜਾ ਇਸੇ ਤਰੀਕੇ ਦੀ ਇਹਨਾਂ ਦੀ ਵਾਬਸਤਗੀ ਦੱਸੀ ਗਈ ਆ ਕਿ ਕੋਈ ਕੱਪੜੇ ਦੀ ਫੈਕਟਰੀ ਹੁੰਦੀ ਸੀ ਪਹਿਲਾਂ। ਸੋ ਹੁਣ ਇਹ ਜਿਹੜਾ ਆਪਣੇ ਪਰਿਵਾਰ ਦੇ ਨਾਲ ਇੱਕ ਪਰਿਵਾਰਕ ਜ਼ਿੰਦਗੀ ਜਿਹੜੀ ਆ ਬਤੀਤ ਕਰ ਰਹੇ ਸਨ। ਸੋ ਇਹ ਅ, ਜਿੱਦਾਂ ਮੈਂ ਦੱਸਿਆ ਤੁਹਾਨੂੰ ਕਿ ਆਪਣੇ ਇਹਨਾਂ ਦੀ ਇਹਨਾਂ ਦੇ ਘਰ ਤੋਂ ਥੋੜੀ ਦੂਰ ਤੇ ਇੱਕ ਪਾਰਕ ਆ, ਅ, ਫਰੈਂਕਲਿਨ ਪਾਰਕ। ਇਹ ਅ, ਜੀ ਲੈਸਟਰਸ਼ਾਇਰ ਅੰਦਰ ਬਰਾਊਨਸਟੋਨ ਬਰਾਊਨਸਟੋਨ ਟਾਊਨ ਆ, ਜਿੱਥੇ ਇਹ ਫਰੈਂਕਲਿਨ ਪਾਰਕ ਆ, ਜਿੱਥੇ ਕਿ ਆਪਣੇ ਕੁੱਤੇ ਨੂੰ ਲੈ ਕੇ ਇਹ ਵਾਕ ਕਰਨ ਅ, ਗਏ ਸੀਗੇ ਤੇ ਜਿੱਥੇ ਕਿ ਇਹਨਾਂ ਦੇ ਉੱਤੇ ਹੋਇਆ ਇਹ ਅ, ਜਿਹੜਾ ਹਮਲਾ ਅ, ਦੱਸਿਆ ਜਾ ਰਿਹਾ। ਤੇ ਇਹਨਾਂ ਦੇ ਨੈਕ ਤੇ ਜਿਹੜਾ ਪ੍ਰੋਵੀਜ਼ਨਲ ਹਜੇ ਜਿਹੜੀਆਂ ਜਾਣਕਾਰੀਆਂ ਨੇ, ਜਿਹੜਾ ਵੀ ਪੋਸਟਮਾਰਟਮ ਦੇ ਵਿੱਚ ਸਾਹਮਣੇ ਆਇਆ ਪ੍ਰੋਵੀਜ਼ਨਲ ਡੈਥ ਜਿਹੜਾ ਕਾਜ਼, ਕਿ ਇਹਨਾਂ ਦੇ ਨੈਕ, ਇਹਨਾਂ ਦੀ ਗਰਦਨ ਤੇ ਸੱਟ ਦੇ ਕਾਰਨ ਇਹਨਾਂ ਦੀ ਮੌਤ ਜਿਹੜੀ ਆ ਹੋਈ ਆ। ਸੋ ਅਹ, ਇਹਦੇ ਲਈ ਇਸ ਅਹ, ਜਿਹੜਾ ਇਹਨਾਂ ਦੀ ਮੌਤ ਦੇ ਲਈ ਜਾਂ ਇਹ ਜਿਹੜਾ ਸਾਰਾ ਇਨਸੀਡੈਂਟ ਆ ਇਹਦੇ ਲਈ ਇੱਕ ਚੌਦਾਂ ਸਾਲਾਂ ਦਾ ਮੁੰਡਾ ਅਹ, ਜਿਹੜਾ ਉਹਦੇ ਤੇ ਦੋਸ਼ ਲੱਗਾ, ਉਹਨੂੰ ਮਰਡਰ ਦੇ ਲਈ ਚਾਰਜ ਕੀਤਾ ਗਿਆ। ਇਹ ਉਸ ਨੂੰ ਲੈਸਟਰ ਮੈਜਿਸਟ੍ਰੇਟ ਕੋਰਟ ਦੇ ਸਾਹਮਣੇ ਪੇਸ਼ ਕੀਤਾ ਗਿਆ ਤੇ ਇਹ ਕਿਉਂਕਿ ਇਸ ਮੁੰਡੇ ਦੀ ਉਮਰ ਜਿਹੜੀ ਆ ਅਠਾਰਾਂ ਤੋਂ ਘੱਟ ਹੈ, ਚੌਦਾਂ ਸਾਲਾਂ ਦਾ ਇਹ ਲੜਕਾ ਆ ਅਹ ਤੇ ਆਬਵੀਅਸਲੀ ਬਾਲਗ ਨਹੀਂ ਆ, ਤੇ ਇਸੇ ਕਰਕੇ ਇਹਦਾ ਨਾਮ ਜਿਹੜਾ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ। ਇਹ ਅੱਜ ਜਦੋਂ ਦੱਸਦੇ ਆ ਕਿ ਅਦਾਲਤ ਦੇ ਸਾਹਮਣੇ ਇਹਨੂੰ ਪੇਸ਼ ਕੀਤਾ ਗਿਆ, ਉੱਥੇ ਵੀ ਸਿਰਫ ਤੇ ਸਿਰਫ ਇਹਨੇ ਆਪਣਾ ਨਾਮ ਤੇ ਉਮਰ ਕਨਫਰਮ ਕਰਨ ਦੇ ਲਈ ਜਿਹੜੀ ਆ ਅ, ਆਵਾਜ਼ ਇਹਦੀ ਆਈ ਆ, ਬਸ ਉ- ਉਸੇ ਕੰਮ ਦੇ ਲਈ ਇਹ ਬੋਲਿਆ। ਇਸ ਤੋਂ ਪਹਿਲਾਂ ਜਿਹੜੀਆਂ ਮੀਡੀਆ ਦੇ ਵਿੱਚ ਰਿਪੋਰਟਾਂ ਨੇ ਕਿ ਚਾਰ ਹੋਰ ਬੱਚਿਆਂ ਨੂੰ ਵੀ ਜਿਹੜਾ ਉਹਨਾਂ ਨੂੰ ਸਸਪੀਸ਼ਨ ਆਫ ਮਰਡਰ ਦੇ ਲਈ ਗ੍ਰਿਫਤਾਰੀ ਚਾਰ ਹੋਰ ਬੱਚਿਆਂ ਦੀ ਹੋਈ ਸੀ। ਅੱਛਾ, ਇਹਨਾਂ ਬੱਚਿਆਂ ਦੀ ਉਮਰ ਵੀ ਬਹੁਤ ਥੋੜੀ ਆ ਜੀ। ਇੱਕ ਕੁੜੀ ਦੀ ਉਮਰ ਚੌਦਾਂ ਸਾਲ ਹੈ, ਇੱਕ ਮੁੰਡਾ ਤੇ ਦੋ ਕੁੜੀਆਂ ਹੋਰ ਆ ਜਿਨ੍ਹਾਂ ਦੀ ਉਮਰ ਬਾਰਾਂ ਬਾਰਾਂ ਸਾਲ ਹੈ। ਤੇ ਇਹ ਚਾਰ ਜਣਿਆਂ ਨੂੰ ਐਨੀਵੇ ਜਿਹੜਾ ਉਹਨਾਂ ਨੂੰ ਛੱਡ ਦਿੱਤਾ ਗਿਆ, ਨੋ ਫਰਦਰ ਨੋ ਫਰਦਰ ਐਕਸ਼ਨ ਕਹਿ ਕੇ ਵੀ ਹੋਰ ਕਾਰਵਾਈ ਦੀ ਜ਼ਰੂਰਤ ਨਹੀਂ ਇਹ ਕਹਿ ਕੇ ਉਹਨਾਂ ਨੂੰ ਛੱਡ ਦਿੱਤਾ ਗਿਆ ਤੇ ਇੱਕ ਚੌਦਾਂ ਸਾਲਾਂ ਦਾ ਮੁੰਡਾ ਜਿਹੜਾ ਇਹਨੂੰ ਇਹਦੇ ਲਈ ਚਾਰਜ ਕੀਤਾ ਗਿਆ।
ਸੋ ਇਹ ਅਹ, ਜਿਹੜਾ Bhim Kohli ਹੁਣੀ ਆ, ਇਹਨਾਂ ਦੀ ਇਹ ਜਿਹੜੀ ਇਹ ਸਾਰੀ ਘਟਨਾ ਆ, ਇਹਦੇ ਲਈ ਅੱਜ ਮੈਂ ਉੱਥੇ ਲੋਕਲ ਜਿਹੜਾ ਲੈਸਟਰ ਮਰਕਰੀ ਆ, ਇਹ ਲੋਕਲ ਮੀਡੀਆ ਉੱਥੇ ਦਾ ਇਲਾਕੇ ਦਾ, ਉਹਦੇ ਵਿੱਚ ਜਿਹੜੀ ਖਬਰ ਸਾਹਮਣੇ ਆਈ ਆ ਕਿ ਇਹ ਜਿਹੜਾ ਕਥਿਤ ਤੌਰ ਤੇ ਜਿਹੜਾ ਅਟੈਕ ਆ, ਇਹ ਸਾਢੇ ਛੇ ਵਜੇ ਸ਼ਾਮ ਨੂੰ ਐਤਵਾਰ ਨੂੰ ਹੋਇਆ ਤੇ ਦੂਸਰੇ ਦਿਨ ਭਾਵ ਸੋਮਵਾਰ ਵਾਲੇ ਦਿਨ ਹਸਪਤਾਲ ਦੇ ਵਿੱਚ ਜਾ ਕੇ Bhim Kohli ਉਹਨਾਂ ਦੀ ਜਿਹੜੀ ਆ ਮੌਤ ਹੁੰਦੀ ਹੈ। ਸੋ ਇਹ ਜਿਹੜਾ ਅੱਜ ਇਸ ਚੌਦਾਂ ਸਾਲਾਂ ਦੇ ਮੁੰਡੇ ਨੂੰ ਜਿਹੜਾ ਅਦਾਲਤ ਦੇ ਸਾਹਮਣੇ ਪੇਸ਼ ਕੀਤਾ ਗਿਆ, ਇਹ- ਇਹਦੇ ਬਾਬਤ ਜਿਹੜੀਆਂ ਅੱਗੇ ਇਸ ਕੇਸ ਦੇ ਵਿੱਚ ਕਾਰਵਾਈਆਂ ਹੋਣੀਆਂ ਨੇ, ਇਹ ਇਹਦੇ ਬਾਬਤ ਜਿਹੜਾ ਲੈਸਟਰ ਮਰਕਰੀ ਨੇ ਜਾਣਕਾਰੀ ਦਿੱਤੀ ਹੈ ਕਿ ਪਲੀ ਤੇ ਟ੍ਰਾਇਲ ਪ੍ਰਿਪਰੇਸ਼ਨ ਜਿਹੜੀ ਆ ਗਿਆਰਾਂ ਅਕਤੂਬਰ ਨੂੰ ਤੇ ਪ੍ਰੋਵੀਜ਼ਨਲ ਟ੍ਰਾਇਲ ਡੇਟ ਜਿਹੜੀ ਸੈੱਟ ਕੀਤੀ ਗਈ ਆ ਫੈਬਰੂਅਰੀ ਸਤਾਰਾਂ ਵੀਹ ਸੌ ਪੱਚੀ ਨੂੰ। ਸੋ ਜਦੋਂ ਕਿ ਦੋ ਤੋਂ ਜਦੋਂ ਕਿ ਚਾਰ ਤੋਂ ਛੇ ਹਫ਼ਤੇ ਦਾ ਜਿਹੜਾ ਟ੍ਰਾਇਲ ਚੱਲ ਸਕਦਾ, ਇਹ ਫੈਬਰੂਅਰੀ ਤੋਂ ਸ਼ੁਰੂ ਹੋ ਕੇ। ਅ, ਜਿਹੜੇ ਜੱਜ ਸੀਗੇ, ਉਹਨਾਂ ਨੇ ਇਸ ਅਕਿਊਜ਼ਡ ਨੂੰ ਯੂਥ ਡਿਟੈਂਸ਼ਨ ਦੇ ਵਿੱਚ ਭੇਜ ਦਿੱਤਾ। ਕਰਾਊਨ ਪ੍ਰੋਸੀਕਿਊਟਰ ਸਰਵਿਸ ਦੇ ਜਿਹੜੇ ਡੈਪੂਟੀ ਚੀਫ ਨੇ ਐਂਡਰਿਊ ਬੈਕਸਟਰ, ਉਹਨਾਂ ਨੇ ਇਹ ਗੱਲ ਕਹੀ ਆ ਕਿ ਡਿਫੈਂਡੈਂਟ ਦੇ ਖਿਲਾਫ ਜਿਹੜੀ ਕ੍ਰਿਮੀਨਲ ਪ੍ਰੋਸੀਡਿੰਗਸ ਆ, ਉਹ ਹੁਣ ਐਕਟਿਵ ਨੇ ਤੇ ਜਿਹੜਾ ਇਹ ਮੁੰਡਾ ਆ, ਇਹਨੂੰ ਫੇਅਰ ਟ੍ਰਾਇਲ ਦਾ ਹੱਕ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਇਹ ਵੀ ਬਹੁਤ ਮਹੱਤਵਪੂਰਨ ਹੈ ਕਿ ਕੋਈ ਵੀ ਰਿਪੋਰਟਿੰਗ, ਕਮੈਂਟਰੀ ਜਾਂ ਆਨਲਾਈਨ ਜਾਣਕਾਰੀ ਜਿਹੜੀ ਆ ਉਹ ਸਾਂਝੀ ਨਾ ਹੋਵੇ, ਜਿਸ ਦੇ ਕੋਈ ਵੀ ਇਸ ਤਰੀਕੇ ਦੀ ਜਿਹੜੀ ਆ ਜਾਣਕਾਰੀ ਜਾਂ ਕੋਈ ਵੀ ਇਸ ਤਰੀਕੇ ਦੀ ਜਿਹੜੀ ਰਿਪੋਰਟਿੰਗ ਨਾ ਹੋਵੇ ਜਿਹਦੇ ਨਾਲ ਕਿ ਨਿਆਂ ਕਰਨ ਦੇ ਵਿੱਚ ਕੋਈ ਵੀ ਪੱਖਪਾਤ ਹੋਵੇ ਜਾਂ ਕਹਿ ਲਓ ਕਿ ਕੋਈ ਵੀ ਅਹ, ਜਿਹੜੀ ਇਹ ਕਾਨੂੰਨਨ ਪ੍ਰਕਿਰਿਆ ਹੈ, ਇਹਦੇ ਵਿੱਚ ਕੋਈ ਸਮੱਸਿਆ ਖੜੀ ਹੋਵੇ। ਇਹ ਸਾਰਾ ਕੁਝ ਉਹੀ ਹੈ ਜੀ ਜਿਹੜਾ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵਿੱਚ ਜਿਹੜਾ ਹਜੇ ਤੱਕ ਸਾਹਮਣੇ ਆਇਆ। ਸੋ ਅਹ, ਇਹਦੇ ਵਿੱਚ ਇੱਕ ਇਨ- ਜਿਹੜੀ ਆ ਇਹ ਵੀ ਗੱਲ ਸਾਹਮਣੇ ਆਈ ਆ ਕਿ ਕਿਉਂਕਿ ਪੀੜਤ ਦੇ ਨਾਲ ਪੁਲਿਸ ਦਾ ਪਹਿਲਾਂ ਵੀ ਰਾਬਤਾ ਸੀ, ਮਤਲਬ ਕਿ Bhim Kohli ਹੋਣਾਂ ਦੇ ਨਾਲ ਪੁਲਿਸ ਦਾ ਪਹਿਲਾਂ ਵੀ ਰਾਬਤਾ ਸੀ, ਇਸ ਕਰਕੇ ਲੈਸਟਰਸ਼ਾਇਰ ਪੁਲਿਸ ਨੇ ਵੋਲੰਟਰੀ ਰੈਫਰਲ ਕੀਤਾ ਆਈਓਪੀਸੀ ਪੀਸੀ ਨੂੰ, Independent Office of Police Conduct. ਹੁਣ ਅੱਗੇ ਆਈਓਪੀਸੀ ਦੇਖਦੇ ਆ ਕੀ ਕਾਰਵਾਈ ਕਰਦਾ। ਇਹ ਅਹ, ਇਹਦੇ ਇਹ ਇਹ ਕੀ ਆ ਕਿ ਅਹ, ਪੁਲਿਸ ਅਹ, ਵਾਲਿਆਂ ਦੇ ਬਾਬਤ ਇਹਨਾਂ ਨੇ ਦੇਖਣਾ ਕਿ ਇਹਨਾਂ ਨੇ ਕ- ਕਿਸ ਤਰੀਕੇ ਨਾਲ ਇਹਨਾਂ ਦੀ ਜਿਹੜੀ ਆ ਇਹ ਸਾਰੀ ਵੀ ਜੇਕਰ ਪਹਿਲਾਂ Bhim Kohli ਉਹਨਾਂ ਦੇ ਕੁਝ ਵੀ ਪੁਲਿਸ ਨੂੰ ਇਹਦੇ ਬਾਬਤ ਦੱਸਿਆ ਸੀ ਜਾਂ ਉਹਨਾਂ ਦਾ ਕੀ ਰਾਬਤਾ ਸੀ, ਅਹ, ਉਹ ਉਹ ਹੁਣ ਇਹ ਆਈਓਪੀਸੀ ਜਿਹੜਾ ਚੈੱਕ ਕਰੇਗਾ ਕਿ ਪੁਲਿਸ ਨੇ ਕਿਸ ਤਰੀਕੇ ਨਾਲ ਕਾਰਵਾਈ ਕੀਤੀ। ਇਹਦੇ ਬਾਬਤ ਇਹ ਵੀ ਆ ਕਿ ਅੱਜ ਮੈਂ ਟਾਈਮਜ਼ ਰੇਡੀਓ ਤੇ ਉੱਥੇ ਦੇ ਉਹ- ਉਹਨਾਂ ਨੇ ਇੱਕ ਨਾ ਕ੍ਰਾਈਮ ਰਿਪੋਰਟਰ ਨੇ ਚਾਰਲੀ ਮੋਲੋਨਨੀ, ਇਹਨਾਂ ਨੂੰ ਜਿਹੜਾ ਉਹਨਾਂ ਨੇ ਲਾਈਨ ਤੇ ਲਿਆ ਤੇ ਇਹ ਵੈਸੇ YouTube ਤੇ ਵੀ ਹੈਗਾ ਜੇਕਰ ਕਿਸੇ ਨੇ ਵੇਖਣਾ ਹੋਵੇ, ਜਿਹੜੇ ਟਾਈਮਸ ਰੇਡੀਓ ਵਾਲਿਆਂ ਦਾ ਚੈਨਲ ਆ। ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਅਹ, ਜਿਹੜਾ ਇਸ ਤਰੀਕੇ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਜਿਹੜੇ ਲੋਕਲ ਲੋਕ ਨੇ ਉਹ ਰਿਪੋਰਟਰਸ ਨੂੰ ਦੱਸ ਰਹੇ ਨੇ ਉੱਥੇ ਕਿ ਜਿਹੜੇ Bhim Kohli ਹੁਣੀ ਆ, ਇਹਨਾਂ ਦਾ ਜਿਹੜਾ ਅਹ, ਬੱਚਿਆਂ ਦੇ ਨਾਲ ਕੋਈ ਟਰਬਲ ਇਹਨਾਂ ਨੂੰ ਸੀਗੀ, ਕੋਈ ਪਹਿਲਾਂ ਦੀ ਵੀ ਸ਼ਾਇਦ ਇਦਾਂ ਦੀ ਕੋਈ ਗੱਲ ਹੋਵੇ, ਇਸ ਤਰੀਕੇ ਦੀਆਂ ਕਿਆਸ ਰਾਈਆਂ ਨੇ। ਡੈਫੀਨਿਟਲੀ ਹਜੇ ਇਹ ਜਿਹੜੀ ਆ ਇਹਦੇ ਬਾਬਤ ਲਗਾਤਾਰ ਜਿਹੜੀ ਜਾਂਚ ਕਰ ਰਹੀ ਆ ਪੁਲਿਸ, ਉਹ ਜਾਂਚ ਕਰਕੇ ਹਜੇ ਐਗਜ਼ੈਕਟ ਪਤਾ ਲੱਗੇਗਾ ਕਿ ਕੀ ਹੋਇਆ। ਇੱਥੇ ਵੈਸੇ ਵੀ ਜਦ ਤੱਕ ਅਦਾਲਤ ਦੇ ਵਿੱਚ ਕੇਸ ਚੱਲਦਾ ਹੁੰਦਾ, ਬਹੁਤ ਸਾਰੀਆਂ ਜਾਣਕਾਰੀਆਂ ਮੀਡੀਆ ਦੇ ਵਿੱਚ ਸਾਹਮਣੇ ਨਹੀਂ ਆਉਂਦੀਆਂ। ਐਟ the moment ਜਿੰਨੀਆਂ ਜਾਣਕਾਰੀਆਂ ਜਿਹੜੀਆਂ ਔਨ the surface ਨੇ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਿਹੜੀਆਂ ਅਫਵਾਹਾਂ, ਗਲਤ ਖਬਰਾਂ ਫੈਲਣੀਆਂ ਸ਼ੁਰੂ ਹੋ ਜਾਂਦੀਆਂ। ਇਸ ਕਰਕੇ ਆਈ ਥਾਟ ਕਿ it's better ਕਿ ਜੋ ਵੀ ਜਿਹੜਾ ਵੱਡੇ ਮੀਡੀਆ ਅਦਾਰੇ ਆ, ਉਹਨਾਂ ਦੇ ਵਿੱਚ ਜੋ ਵੀ ਛਪ ਰਿਹਾ, ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਸੋ ਟਾਈਮਸ ਰੇਡੀਓ ਨੇ ਤੇ ਜਿਹੜੇ ਕ੍ਰਾਈਮ ਰਿਪੋਰਟਰ ਨੇ ਚਾਰਲੀ, ਇਹਨਾਂ ਨੇ ਗੱਲ ਦੱਸੀ ਆ ਕਿ ਜਿਹੜੇ ਉੱਥੇ ਦੇ ਬਸ਼ਿੰਦੇ ਨੇ ਉਸ ਏਰੀਆ ਦੇ, ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ Bhim Kohli ਹੁਣੀ ਆ, ਇਹਨਾਂ ਦੀ ਜਿਹੜੀ ਆ ਇਹਨਾਂ ਬੱਚਿਆਂ ਦੇ ਕਿਸੇ ਜਿਹੜਾ ਕਿਡਸ ਦੇ ਨਾਲ ਇਹਨਾਂ ਦੇ ਨਾਲ ਕੋਈ ਪ੍ਰੋਬਲਮ ਜਾਂ ਕੋਈ ਟਰਬਲ ਸੀਗੀ। ਤੇ ਇਹ ਜਿਹੜੇ ਇਹਨਾਂ ਨੇ ਜਿਹੜੇ ਲਾਗੇ ਛਾਗੇ ਦੇ ਜਿਹੜੇ ਨੇਬਰਸ ਨੇ, ਉਹਨਾਂ ਨੇ ਵੀ ਜਿਹੜੀ ਪ੍ਰੈਸ ਨਾਲ ਗੱਲਬਾਤ ਕਰਦਿਆਂ ਜਿਹੜੀ ਆ ਦੱਸੀ ਆ ਇਹ ਗੱਲ। ਇਹ ਇਹ ਜਿਹੜਾ ਆਪਣੇ ਕ੍ਰਾਈਮ ਰਿਪੋਰਟਰ ਨੇ, ਇਹਨਾਂ ਨੇ ਕਿਹਾ ਕਿ ਹੋ ਸਕਦਾ ਸ਼ਾਇਦ ਇਸੇ ਕਰਕੇ ਪੁਲਿਸ ਵਾਲਿਆਂ ਨੇ ਜਿਹੜਾ ਇਹ Independent Office of Police Conduct ਆ, ਵੀ ਇਹਦੇ ਬਾਬਤ ਜਿਹੜੀ ਇਹ ਆਈਓਪੀਸੀ ਆ, ਉਹ ਇਹਦੇ ਬਾਬਤ ਦੇਖ ਰਹੇ ਨੇ ਕਿ ਪੁਲਿਸ ਦੀ ਪਹਿਲਾਂ ਕਾਰਵਾਈ ਕਿੱਦਾਂ ਦੀ ਰਹੀ ਜਾਂ ਉਦੋਂ ਜੋ ਕੁਝ ਵੀ ਹੋਇਆ ਉਹਦੇ ਬਾਬਤ ਜਿਹੜਾ ਦੇਖਿਆ ਜਾ ਰਿਹਾ। ਸੋ ਇਸੇ ਹੀ ਰਿਪੋਰਟ ਦੇ ਵਿੱਚ ਜਿਹੜਾ ਟਾਈਮਸ ਦੀ ਰਿਪੋਰਟ ਦੀ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ, ਇਹਦੇ ਵਿੱਚ ਜਿਹੜੇ ਐਂਕਰ ਨੇ ਉਹ ਕਹਿੰਦੇ ਨੇ ਕਿ ਜਿਹੜੇ ਭੀਮ ਡਾਕਟਰ ਆ, ਉਹਨਾਂ ਨੇ ਕਿਹਾ ਕਿ ਅਸੀਂ ਚਾਲੀ ਸਾਲਾਂ ਤੋਂ ਇੱਥੇ ਰਹਿ ਰਹੇ ਹਾਂ ਤੇ ਰੀਸੈਂਟਲੀ ਹਾਲੀਆ ਸਮਿਆਂ ਦੇ ਵਿੱਚ ਇੱਥੇ ਐਂਟੀ ਸੋਸ਼ਲ ਬਿਹੇਵੀਅਰ ਜਿਹੜਾ ਕਹਿ ਲਈਏ ਕਿ ਗੈਰ ਸਮਾਜਿਕ ਤੱਤ ਆ ਜਿਹੜੇ ਵੀ, ਉਹਨਾਂ ਦਾ ਬਹੁਤ ਜ਼ਿਆਦਾ ਉਭਾਰ ਹੋਇਆ। ਤੇ ਹਾਲਾਂਕਿ ਫਿਰ ਮੈਂ ਕਹਿ ਦਵਾਂ ਕਿ ਇਹਦੇ ਇਸ ਕਤਲ ਬਾਰੇ ਜਾਂ ਇਹ ਜਿਹੜੀ ਆ ਜਿਹੜੀ ਵੀ ਘਟਨਾ ਹੋਈ ਆ, ਇਹਦੇ ਬਾਰੇ ਜਿਹੜਾ ਮੋਟਿਵ ਆ ਉਹ ਹਜੇ ਅਨਕਲੀਅਰ ਆ। ਇਹਦੇ ਬਾਬਤ ਜਿਹੜੀ ਇਨਵੈਸਟੀਗੇਸ਼ਨ ਜਾਰੀ ਆ, ਜਾਂਚ ਜਿਹੜੀ ਜਾਰੀ ਆ, ਕਿਆਸ ਅਰਾਈਆਂ ਨੇ ਇਸ ਤਰੀਕੇ ਦੀਆਂ। ਤੇ ਇਸੇ ਹੀ ਜਿਹੜੀ ਰਿਪੋਰਟ ਦੇ ਵਿੱਚ ਇਹ ਵੀ ਗੱਲ ਆਈ ਹੈ ਕਿ ਪਿਛਲੇ ਕੁਝ ਕੁ ਮਹੀਨਿਆਂ ਤੋਂ ਕੁਝ ਜਿਹੜੇ ਨੌਜਵਾਨਾਂ ਦੇ ਗਰੁੱਪ ਨੇ ਉਹ ਏਸ਼ੀਅਨ ਰੈਜ਼ੀਡੈਂਟਸ ਨੂੰ ਜਿਹੜਾ ਅਬਿਊਜ਼ ਕਰ ਰਹੇ ਨੇ। ਵੀ ਟਾਈਮਸ ਰੇਡੀਓ ਦੀ ਜਿਹੜੀ ਆ ਰਿਪੋਰਟ ਦੇ ਵਿੱਚ ਆ ਇਹੀ ਚੀਜ਼ ਸਾਹਮਣੇ ਆਈ ਹੈ। ਜਿਵੇਂ ਮੈਂ ਕਿਹਾ ਕਿ ਕਿਆਸ ਅਰਾਈਆਂ ਨੇ ਜਾਂ ਇਧਰ ਉਧਰੋਂ ਸੁਣੀਆਂ ਸੁਣਾਈਆਂ ਹਜੇ ਤੱਕ ਜਿਹੜੀਆਂ ਗੱਲਾਂ ਟਾਈਮਸ ਰੇਡੀਓ ਵਾਲਿਆਂ ਦੀ ਇਸ ਰਿਪੋਰਟ ਦੇ ਵਿੱਚ ਆਈਆਂ ਨੇ, ਜ਼ਿਆਦਾਤਰ ਜਿਹੜੀ ਇਹ ਇਹ ਆਪਾਂ ਜੇਕਰ ਨਿਚੋੜ ਦੇਖੀਏ ਤਾਂ ਇਹਨਾਂ ਦੀ ਮੌਤ ਤੋਂ ਬਾਅਦ ਇੱਕ ਚੌਦਾਂ ਸਾਲਾਂ ਦਾ ਜਿਹੜਾ ਲੜਕਾ ਆ ਉਹਨੂੰ ਚਾਰਜ ਕੀਤਾ ਗਿਆ ਤੇ ਅਦਾਲਤ ਦੇ ਵਿੱਚ ਉਹਦੇ ਤੇ ਹੁਣ ਜਿਹੜੀ ਅੱਗੇ ਦੀ ਕਾਰਵਾਈ ਆ ਉਹਦੀ ਵੀ ਸ਼ੁਰੂਆਤ ਹੋ ਗਈ ਆ। ਤੇ ਇਹਦੇ ਨਾਲ ਨਾਲ ਜਿਹੜਾ ਚਾਰ ਜਣਿਆਂ ਨੂੰ ਹੋਰ ਹੋਰਾਂ ਦੀ ਵੀ ਗ੍ਰਿਫਤਾਰੀ ਹੋਈ ਸੀਗੀ, ਜਿਨ੍ਹਾਂ ਨੂੰ ਕਿ ਛੱਡ ਦਿੱਤਾ ਗਿਆ, ਉਹ ਵੀ ਬਹੁਤ ਘੱਟ ਉਮਰ ਦੇ ਜਿਹੜੇ ਬੱਚੇ ਨੇ। ਇਸੇ ਕਰਕੇ ਕਿਸੇ ਦਾ ਨਾਮ ਜਾਂ ਹੋਰ ਕੋਈ ਜਾਣਕਾਰੀ ਹਜੇ ਸਾਹਮਣੇ ਨਹੀਂ ਆ ਸਕਦੀ। ਸੋ ਅੱਗੇ ਇਸ ਕੇਸ ਦੇ ਵਿੱਚ ਕੀ ਹੁੰਦਾ ਉਹ ਆਪਾਂ ਤੁਹਾਡੇ ਨਾਲ ਲਗਾਤਾਰ ਸਾਂਝਾ ਕਰਦੇ ਰਹਾਂਗੇ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਸਤਿ ਸ਼੍ਰੀ ਅਕਾਲ।